ਅੱਜ ਅਸੀਂ ਖੜੇ ਹਾਂ ਸਾਦਿਕ ਦੇ S B I bank ਦੇ ਅੱਗੇ, ਜਿੱਥੇ ਜਿਹੜੀ ਵਾੜ ਹੈ, ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ ਔਰ ਕਰੋੜਾਂ ਰੁਪਈਆਂ ਦਾ ਘੁਟਾਲਾ ਹੋਇਆ। S B I ਦੇ ਕਈ ਐਸੇ ਲੋਕ ਹੈਗੇ ਆ ਜਿਨ੍ਹਾਂ ਦੇ ਕਈ ਸਾਲਾਂ ਤੋਂ ਇੱਥੇ ਖਾਤੇ ਸੀਗੇ ਔਰ ਉਹਨਾਂ ਲੋਕਾਂ ਦੇ ਨਾਲ ਵਿਸ਼ਵਾਸਘਾਤ ਹੋਇਆ ਔਰ ਵਿਸ਼ਵਾਸਘਾਤ ਇੰਨਾ ਹੀ ਹੋਇਆ ਕਿ ਕਰੋੜਾਂ ਰੁਪਈਆਂ ਦਾ ਘਪਲਾ ਹੋ ਗਿਆ। ਹਾਂਜੀ ਪ੍ਰਧਾਨ ਜੀ, ਜਿਹੜਾ ਕਹਿੰਦੇ ਵੀ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ ਤੇ ਉਦੋਂ ਖੇਤ ਦਾ ਕੀ ਬਣਦਾ?
ਇਹ ਤੁਹਾਡੇ ਸਾਹਮਣੇ ਜੀ ਅੱਖਾਂ ਦੇ, ਜਿਹੜਾ ਸਾਦਿਕ ਦੇ ਵਿੱਚ ਸਭ ਤੋਂ ਵੱਡਾ ਤੇ ਪੁਰਾਣਾ ਬੈਂਕ ਇਹ ਸੀਗਾ। ਇਹ ਪਹਿਲਾਂ ਪਟਿਆਲਾ ਬੈਂਕ ਹੁੰਦੀ ਸੀ, ਮੁੜ ਕੇ S B I ਬਣ ਗਿਆ, S B I ਦੇ ਵਿੱਚ ਰਲੇਵਾਂ ਹੋਇਆ। ਬੜੇ ਖਾਤਾ ਧਾਰਕ ਸੀ ਇਹਦੇ ਨਾਲ ਜੁੜੇ ਹੋਏ ਸੀ ਲੋਕ ਤੇ ਲੋਕਾਂ ਨੂੰ ਬੜਾ ਵਿਸ਼ਵਾਸ ਸੀ ਬੈਂਕ ਤੇ। ਇੱਥੇ ਇੱਕ ਅਧਿਕਾਰੀ ਆਇਆ ਜਿਹੜਾ ਇਹਨਾਂ ਦਾ ਅਮਿਤ ਢੀਂਗੜਾ, ਪਿਛਲੇ ਦਸ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਸੀ। ਉਹ ਦਸ ਗਿਆਰਾਂ ਸਾਲ ਤੋਂ ਨਹੀਂ, ਆਮ ਮੁਲਾਜ਼ਮ ਚਾਰ ਪੰਜ ਸਾਲ ਤੋਂ ਬਦਲਿਆ ਜਾਂਦਾ ਹੁੰਦਾ। ਉਹ ਹੋ ਸਕਦਾ ਉਹ ਤਾਂ ਵਾਲੇ ਅਫਸਰਾਂ ਨਾਲ ਮਿਲਿਆ ਸੀਗਾ, ਜਿਹਦੇ ਨਾਲ ਉਹਦੀ ਮਿਲੀ ਭੁਗਤ ਸੀ ਕਿ ਸਿਆਸੀ ਲੀਡਰਾਂ ਨਾਲ ਮਿਲੀ ਭੁਗਤ ਸੀ ਕਿ ਜਿਹੜੀ ਉਹਦੀ ਇੱਥੋਂ ਬਦਲੀ ਨਹੀਂ ਹੋਈ ਸੀਗੀ। ਜਿਵੇਂ ਲੋਕਾਂ ਨੂੰ ਪਤਾ ਲੱਗਣ ਲੱਗਿਆ ਕਿ ਸਾਡੇ ਨਾਲ ਬਹੁਤ ਵੱਡਾ ਇਹ ਫਰਾਡ ਹੋਇਆ, ਇਹ ਐਫ ਡੀਆਂ ਲੋਕਾਂ ਦੀਆਂ ਜਾਅਲੀ ਕੀਤੀਆਂ ਉਹਨਾਂ ਨੇ, ਲਿਮਟਾਂ 'ਚੋਂ ਜਿਹੜਾ ਲੈਣ ਦੇਣ ਸੀ ਗਾਂਹ ਟਰਾਂਸਫਰ ਨਹੀਂ ਕੀਤਾ ਗਾ, ਉਹ ਆਪਦੇ ਕੋਲੇ ਰੱਖ ਲਿਆ ਪੈਸਾ, ਤੇ ਜਿਹੜਾ ਕਰੋੜਾਂ ਦਾ ਘਪਲਾ ਜਿਹੜਾ ਇੱਥੇ ਕਰਕੇ ਉਹ ਅਮਿਤ ਢੀਂਗੜਾ ਇੱਥੋਂ ਫਰਾਰ ਹੈ, ਤੇ ਜਿਹੜਾ ਮੈਨੇਜਰ ਸਾਹਿਬ ਦੀ ਡਿਊਟੀ ਸੀ ਤੇ ਉਹ ਵੀ ਉਦੋਂ ਦਾ ਹੀ ਫਰਾਰ ਹੈ। ਇਹ ਇਹਨਾਂ ਦੀ ਜਾਂਚ ਦਾ ਵਿਸ਼ਾ ਹੈ ਵੀ ਉਹ ਕਿੱਥੇ ਗਏ, ਕਿੱਥੇ ਨਹੀਂ ਗਏ, ਘਪਲਾ ਹੋਇਆ ਕਿਵੇਂ ਕੀਤਾ। ਅਸੀਂ ਖੜੇ ਸੀ ਆਪਦੇ ਗਾਹਕਾਂ ਦੇ ਨਾਲ, ਆਪਦੇ ਲੋਕਾਂ ਦੇ ਨਾਲ, ਕਿ ਆਮ ਲੋਕਾਂ ਦੇ ਜਿਹੜੇ ਜਿਹੜੇ ਟੁੱਟੇ ਆ, ਵਿਸ਼ਵਾਸ ਟੁੱਟਿਆ, ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਗਿਆ ਮੁਲਾਜ਼ਮਾਂ ਵੱਲੋਂ, ਤੇ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਜਿਹੜੀ ਬੈਂਕ 'ਚ ਆਪਾਂ ਸੇਫ ਮੰਨ ਕੇ ਚੱਲਦੇ ਹਾਂ ਕਿ ਬੈਂਕ 'ਚ ਪੈਸਾ ਰੱਖ ਦਿਓ, ਐਫ ਡੀ ਕਰਾ ਦਿਓ, ਜਦੋਂ ਲੋੜ ਹੋਊਗੀ ਕਢਾ ਲਾਂਗੇ। ਜਦੋਂ ਉਹ ਲੋਕਾਂ ਨੂੰ ਪਤਾ ਲੱਗਣ ਲੱਗਿਆ ਕਿ ਜਿਹੜਾ ਕਰੋੜਾਂ ਦਾ ਘਪਲਾ ਹੋਇਆ, ਪਰਸੋਂ ਜਾਂਚ ਹੋਈ, ਕੁਛ ਕੱਲ੍ਹ ਵੀ ਇੱਥੇ ਅਧਿਕਾਰੀ ਬਹੁਤ ਜਾਂਚ ਕਰਨ ਤੇ ਲੱਗੇ ਰਹੇ ਆ, ਲੋਕ ਵੀ ਆਉਂਦੇ ਰਹੇ ਆ। ਕੋਈ ਆਖਦਾ ਪੰਜ ਲੱਖ ਦਾ ਹੋ ਗਿਆ, ਕਿਸੇ ਦਾ ਪੱਚੀ ਲੱਖ ਦਾ, ਸੱਠ ਲੱਖ ਦਾ, ਕੌਣੀ ਪਿੰਡ ਦਾ ਡੇਢ ਕਰੋੜ ਦਾ ਹੋਇਆ ਇੱਕ ਪਿੰਡ 'ਚ ਹੀ, ਜਾਂ ਜੰਡ ਵਾਲੇ ਦਾ ਬਹੁਤ ਵੱਡੀ ਰਕਮ ਹੈਗੀ ਆ। ਇਹ ਅਧਿਕਾਰੀ ਜਿਹੜਾ ਬਹੁਤ ਘੱਟ ਦੱਸ ਰਹੇ ਆ, ਪਰ ਜਿਹੜੇ ਅੱਜ ਵੀ ਅਜੇ ਤੱਕ ਤਾਂ ਚੈੱਕ ਹੋਈ ਜਾਂਦੇ ਖਾਤੇ। ਇਹ ਅਜੇ ਲੰਮਾ ਪ੍ਰੋਸੀਜਰ ਚੱਲੂਗਾ, ਕਈਆਂ ਨੂੰ ਪਤਾ ਲੱਗੂਗਾ। ਇਹ ਪੰਜਾਹ ਸੱਠ ਕਰੋੜ ਤੱਕ ਜਿਹੜਾ ਘਪਲਾ ਕਰਕੇ ਜਿਹੜਾ ਉਹ ਅਧਿਕਾਰੀ ਪਹੁੰਚਿਆ, ਪਤਾ ਬਾਹਰ ਜਾ ਵੜਿਆ ਕਿ ਇੱਥੇ ਹੈ, ਉਹ ਜਾਂਚ ਦਾ ਵਿਸ਼ਾ ਅਜੇ। ਪਰ ਕੱਲ੍ਹ ਜਦੋਂ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ, ਸਿਰਫ ਇਹਨਾਂ ਦੇ ਆਪ ਦੇ ਜਿਹੜੇ ਮੁਲਾਜ਼ਮ ਸੀ ਦੋ ਚਾਰ ਇੱਥੇ, ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਸੀ ਕਿ ਜਿਹੜਾ ਬੈਂਕ ਨੇ ਦਾ ਪੈਸਾ ਜਿਹੜਾ ਉਹ ਬੈਂਕ ਨੂੰ ਲੁੱਟ ਕੇ ਗਿਆ, ਤੁਹਾਨੂੰ ਨਹੀਂ ਲੁੱਟ ਕੇ ਗਿਆ, ਤੁਹਾਡਾ ਅਸੀਂ ਪੈਸਾ ਜਿਹੜਾ ਦਵਾਵਾਂਗੇ। ਅਸੀਂ ਇਹਨਾਂ ਨੂੰ ਕਹਿੰਦੇ ਸੀ ਕਿ ਸਾਨੂੰ ਲਿਖਤੀ ਰੂਪ 'ਚ ਦਿੱਤਾ ਜਾਵੇ, ਅਸੀਂ ਐਂ ਵਿਸ਼ਵਾਸ ਨਹੀਂ ਕਰ ਸਕਦੇ ਕਿ ਜਾਂ ਕੋਈ ਤੁਹਾਡਾ ਸੀਨੀਅਰ ਅਧਿਕਾਰੀ ਆਊਗਾ ਉਹਦੇ ਨਾਲ ਅਸੀਂ ਗੱਲਬਾਤ ਕਰਾਂਗੇ, ਵੀ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਜੀ। ਕਹਿੰਦੇ ਰਾਤ ਨੂੰ ਧਰਨਾ ਸਮਾਪਤ ਕਰ ਦਿਓ, ਕੱਲ੍ਹ ਨੂੰ ਦਿਨੇ ਫੇਰ ਸ਼ੁਰੂ ਕਰ ਲਿਓ। ਡੀਐਸਪੀ ਤਰਲੋਚਨ ਸਿੰਘ ਵੀ ਆਏ ਸੀ ਇੱਥੇ। ਅਸੀਂ ਆਖਿਆ ਵੀ ਨਹੀਂ, ਅਸੀਂ ਧਰਨਾ ਸ਼ੁਰੂ ਕਰ ਲਿਆ, ਹੁਣ ਕਿਸੇ ਇਹਨਾਂ ਨੂੰ ਸਿਰੇ ਬੰਨੇ ਲਾ ਕੇ ਜੋ ਆ ਸਾਡੀਆਂ ਮੰਗਾਂ, ਜੋ ਲੋਕਾਂ ਦੀਆਂ ਮੰਗਾਂ, ਜਿਵੇਂ ਲੋਕ ਕਹਿਣਗੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਅੱਜ ਇਹਨਾਂ ਦੇ ਸੁਬਾਹ ਤੋਂ ਜਦੋਂ ਨੂੰ ਪਤਾ ਲੱਗ ਗਿਆ ਧਰਨਾ ਚੱਲਿਆ, ਸੀਨੀਅਰ ਅਧਿਕਾਰੀ ਇਹਨਾਂ ਦੇ ਵੱਡੇ ਮੈਨੇਜਰ ਜਿਹੜੇ ਪੰਜ ਪੰਜ ਸੱਤ ਸੱਤ ਬੈਂਕਾਂ ਤੇ ਆ ਤੇ ਬੰਬੇ ਤੋਂ ਤੱਕ ਇਹਨਾਂ ਨੂੰ ਫੋਨ ਆਏ ਵੀ ਤੁਸੀਂ ਇਹ ਜਾ ਕੇ ਮਸਲਾ ਨਿਬੇੜਨਾ, ਕਿਉਂਕਿ ਜਿਹੜੀ ਬੈਂਕ ਦੀ ਉਹ ਛਵੀ ਜਿਹੜੀ ਖਰਾਬ ਹੁੰਦੀ ਹੈ। ਇਹਨਾਂ ਨੂੰ ਇਹ ਲੱਗਿਆ ਵੀ ਧਰਨਾ ਲੱਗਣ ਨਾਲ ਬੈਂਕ ਦੀ ਛਵੀ ਜਿਹੜੀ ਬਹੁਤ ਵੱਡੀ ਪੱਧਰ ਤੇ ਖਰਾਬ, ਕਿਉਂਕਿ ਇੰਡੀਆ ਲੈਵਲ ਦਾ ਬੈਂਕ ਹੈ, ਕੋਈ ਇਕੱਲੇ ਪੰਜਾਬ ਲੈਵਲ ਦਾ ਨਹੀਂ, ਇੰਡੀਆ ਲੈਵਲ ਦਾ S B I bank ਆ, ਬਹੁਤ ਵੱਡਾ ਬੈਂਕ ਆ। ਕਿ ਜਿਹੜਾ ਘਟਾਲਾ ਹੋਇਆ ਉਹ ਬੈਂਕ ਨਾਲ ਘਟਾਲਾ ਹੋਇਆ ਕਿ ਆਮ ਲੋਕਾਂ ਨਾਲ ਨਹੀਂ ਹੋਇਆ ਗਾ। ਪਰ ਅਸੀਂ ਅੱਜ ਇਹ ਤੇ ਸਾਡੀ ਸਹਿਮਤੀ ਬਣੀ ਸੀਗੀ, ਦੋ ਤਿੰਨ ਜਿਹੜੀ ਗੇਟ ਦੀ ਮੀਟਿੰਗ ਚੱਲੀ ਕਿ ਸਾਨੂੰ ਜਿਹੜਾ ਲਿਖਤੀ ਦਿੱਤਾ ਜਾਵੇ ਤੇ ਇੱਕ ਜਿਹੜਾ ਅਧਿਕਾਰੀ ਮੇਨ ਆਇਆ ਇੱਥੇ ਬੋਲ ਕੇ ਦੱਸਣ, ਅਸੀਂ ਸਾਰੇ ਉਹਨਾਂ ਦੀ ਰਿਕਾਰਡਿੰਗ ਵੀ ਕਰਾਂਗੇ। ਲਿਖਤੀ ਤੋਂ ਭੱਜਦੇ ਸੀ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਥੱਲੇ ਮੋਹਰ ਲਾ ਦਿਆਂਗੇ, ਉਹ ਉਹ ਗੱਲਾਂ ਤੁਹਾਡੀਆਂ ਮੰਨੀਆਂ ਜਾਣਗੀਆਂ। ਅਸੀਂ ਆਖਿਆ ਵੀ ਅਸੀਂ ਨਹੀਂ ਕੁਛ ਲਿਖ ਕੇ ਦੇਣਾ ਗਾ, ਤੁਸੀਂ ਲਿਖੋ, ਉਹਦੇ ਜੇ ਕੋਈ ਗੱਲਾਂ ਵਿੱਚ ਸੋਧ ਕਰਨ ਵਾਲੀਆਂ ਅਸੀਂ ਤੁਹਾਥੋਂ ਕਰਾਵਾਂਗੇ। ਫੇਰ ਆਂਦੇ ਚਲੋ ਅਸੀਂ ਲਿਖ ਦਿੰਦੇ ਹਾਂ। ਲਿਖਤਾ ਇੱਕ ਕੋਰੇ ਕਾਗਜ਼ 'ਤੇ ਲਿਖ ਕੇ ਆਂਦੇ ਥੱਲੇ ਅਸੀਂ ਮੋਹਰ ਲਾ ਦਿੰਦੇ ਹਾਂ। ਅਸੀਂ ਆਖਿਆ ਜੀ ਇਹ ਨਹੀਂ ਚੱਲਣਾ, ਤੁਸੀਂ ਆਪਦੀ ਬੈਂਕ ਦੀ ਲੈਟਰ ਪੈਡ ਕੱਢੋ, ਉਹਦੇ 'ਤੇ ਤੁਸੀਂ ਪ੍ਰਿੰਟ ਕੱਢ ਕੇ ਟਾਈਪ ਕਰਕੇ ਲਿਖੋ, ਉਹਦੇ ਥੱਲੇ ਮੋਹਰ ਲਾ ਕੇ ਫੇਰ ਸਾਨੂੰ ਦੱਸੋ, ਫੇਰ ਅਸੀਂ ਉਹ ਜਿਹੜੀ ਉਹਦੇ 'ਤੇ ਲੋਕਾਂ ਦੇ ਸਾਹਮਣੇ ਜਿਹੜੀ ਗੱਲ ਰੱਖਾਂਗੇ। ਚਲੋ ਉਹ ਗੱਲ 'ਤੇ ਸਹਿਮਤੀ ਬਣੀ, ਉਹ ਲਿਖਤੀ ਰੂਪ 'ਤੇ ਜਿਹੜਾ ਦਿੱਤਾ ਸੀ ਉਹ ਬੈਂਕ ਦੇ ਬਾਹਰ 'ਚ ਵੀ ਲਾਤਾ, ਕੋਈ ਵੀ ਆ ਕੇ ਪੜ੍ਹ ਸਕਦਾ। ਅਸੀਂ ਆਪਦੇ ਨੰਬਰ ਵੀ ਦੇ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਇੱਥੇ ਜਥੇਬੰਦੀਆਂ ਸੀਗੀਆਂ, ਤੇ ਫੇਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਤੇ ਉਹ ਅਸੀਂ ਉਹਨਾਂ ਦੀਆਂ ਸਾਰੀਆਂ ਦਿੱਕਤਾਂ ਜਿਹੜੀਆਂ ਦੂਰ ਕਰਵਾਵਾਂਗੇ। ਇਹਦੇ 'ਤੇ ਸਾਡੀ ਗੱਲਬਾਤ ਹੋਈ ਹੈ, ਉਹਦੇ 'ਤੇ ਜੋ ਵੀ ਗੱਲਾਂ ਹੋਈਆਂ ਉਹ ਸਾਰੀਆਂ ਲਿਖਤੀ ਵੀ ਮਿਲ ਗਈਆਂ। ਤੇ ਜੇ ਫੇਰ ਵੀ ਕਿਸੇ ਨੂੰ ਦਿੱਕਤ ਆਊਗੀ, ਜਿਹੜੇ ਪਹਿਲਾਂ ਇਹ ਤਿੰਨ ਮਹੀਨੇ ਦਾ ਸਮਾਂ ਮੰਗਦੇ ਸੀ ਜਾਂਚ ਤਿੰਨ ਮਹੀਨੇ ਚੱਲੂਗੀ, ਅਸੀਂ ਆਖਿਆ ਜੀ ਸਮਾਂ ਬਹੁਤ ਜ਼ਿਆਦਾ, ਤਿੰਨ ਮਹੀਨੇ ਨਹੀਂ, ਉਦੋਂ ਪਹਿਲਾਂ ਜਿਹੜੇ ਲੋਕਾਂ ਦੇ ਪੈਸੇ ਮੁੜਨੇ ਵਾਪਸ ਹੋਣੇ ਚਾਹੀਦੇ, ਤੁਸੀਂ ਆਪਦੀ ਜਾਂਚ ਕਰ ਲਓ, ਵੀਹਾਂ ਦਿਨਾਂ 'ਚ ਕਰ ਲਓ, ਮਹੀਨੇ 'ਚ ਕਰ ਲਓ। ਫਿਰ ਉਹ ਜਿਵੇਂ ਜਿਵੇਂ ਐਪਲੀਕੇਸ਼ਨ ਆ ਜਾਂਦੀਆਂ ਉਵੇਂ ਜਾਂਚ ਕਰਕੇ ਉਹ ਅਠਾਰਾਂ ਅਗਸਤ ਦਾ ਜਿਹੜਾ ਦਿਨ ਮਿਥਿਆ ਗਿਆ ਨਾ ਕਿ ਅਠਾਰਾਂ ਅਗਸਤ ਤੋਂ ਜਿਹੜੀ ਪੇਮੈਂਟ ਆ ਲੋਕਾਂ ਦੀ ਉਹ ਖਾਤਿਆਂ 'ਚ ਪਾਉਣ ਲੱਗ ਜਾਣਗੇ। ਤੇ ਪੂਰੀ ਜਿੰਨਾ ਚਿਰ ਲੋਕਾਂ ਦੀ ਤਸੱਲੀ ਨਹੀਂ ਹੁੰਦੀ, ਅਸੀਂ ਆਪਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਹਾਂ ਕਿ ਜਿਹੜੀ ਖੂਨ ਪਸੀਨੇ ਦੀ ਕਮਾਈ ਇਹਨਾਂ ਦੀ ਜਾਈ ਨਹੀਂ ਜਾਣ ਦੇਵਾਂਗੇ। ਤੇ ਬੈਂਕ ਵਾਲਿਆਂ ਨੂੰ ਵੀ ਅਸੀਂ ਦੁਬਾਰਾ ਫੇਰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਗੱਲ ਤੁਸੀਂ ਲਿਖਤੀ ਸਾਨੂੰ ਦਿੱਤੀ ਹੈ, ਇਹ ਤੋਂ ਜੇ ਕੋਈ ਉੱਨੀ ਇੱਕੀ ਹੋਊਗੀ ਤੇ ਅਸੀਂ ਫੇਰ ਤਿਆਰ ਬੈਠੇ ਹਾਂ, ਅਸੀਂ ਇੱਥੇ ਫਿਰ ਧਰਨਾ ਲਾਵਾਂਗੇ।
ਜੇ ਪ੍ਰਧਾਨ ਜੀ ਇਹ ਜਲਦੀ ਨਹੀਂ ਕਰਦੇ, ਇਸ ਤੋਂ ਅੱਗੇ ਤੁਹਾਡਾ ਐਕਸ਼ਨ ਕੀ ਹੋਊਗਾ ਜੀ?
ਦੇਖੋ ਜੀ, ਉਹ ਤਾਂ ਕਹਿ ਹੀ ਦਿੱਤਾ ਨਾ, ਨਾ ਐਸ ਬੀ I ਇੱਕ ਤਾਂ ਇੱਥੋਂ ਭੱਜ ਨਹੀਂ ਸਕਦੀ ਜੀ, ਮੁਲਾਜ਼ਮ ਜਿਹੜਾ ਕਹਿ ਕੇ ਗਿਆ ਉਹ ਭੱਜ ਸਕਦਾ, ਚਲੋ ਹੈ ਨਾ। ਮੁਲਾਜ਼ਮ ਜਿਵੇਂ ਹੁਣ ਪੁਰਾਣੇ ਸਾਰੇ ਇਹਨਾਂ ਨੇ ਬਦਲਤਾ ਸਟਾਫ, ਇੱਕ ਸਾਲ ਦੀ ਜਿਹੜੀ ਫੋਟਾ ਜਿਹਾ ਦੀ ਕੈਮਰਿਆਂ ਦੀ ਉਹ ਵੀ ਇਹਨਾਂ ਨੇ ਆਪਦੇ ਕੰਟਰੋਲ 'ਚ ਕਰ ਲਈ ਹੈ ਵੀ ਕਿੱਥੇ ਕਿੱਥੇ ਘਰ ਸਾਡਾ ਕੋਈ ਹੋਰ ਅਧਿਕਾਰੀ ਤਾਂ ਨਹੀਂ ਸ਼ਾਮਲ, ਉਹ ਇਹਨਾਂ ਦਾ ਜਾਂਚ ਦਾ ਵਿਸ਼ਾ ਕਰਨਗੇ। ਪਰ ਜੇ ਕੋਈ ਸਾਡੇ ਗਾਹਕਾਂ ਨਾਲ, ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਜਾਂ ਦੁਕਾਨਦਾਰਾਂ ਨਾਲ ਕਿਸੇ ਦੇ ਖਾਤੇ ਪ੍ਰਤੀ, ਪੈਸੇ ਪ੍ਰਤੀ ਕੋਈ ਵੀ ਉੱਨੀ ਇੱਕੀ ਹੁੰਦੀ ਹੈ, ਇਹ ਆਨਾਕਾਨੀ ਕਰਦੇ ਆ, ਤੇ ਸਾਡੇ ਕੋਲ ਤਾਂ ਇਹ ਫਿਰਦਾਰੀਆਂ ਸੰਘਰਸ਼ ਹੀ ਆ ਸਾਡੇ ਕੋਲ, ਅਸੀਂ ਲੋਕਾਂ ਵਾਸਤੇ ਫੇਰ ਵੀ ਲੜਾਂਗੇ।
ਇਹ ਕਿੰਨੇ ਕੁ ਲੋਕ ਸਾਹਮਣੇ ਆਏ ਔਰ ਕਿੰਨਾ ਕੁ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ?
ਵੇਖੋ ਜੀ, ਮੈਨੂੰ ਤਾਂ ਲੱਗਦਾ ਵੀ ਤਿੰਨ ਚਾਰ ਸੌ ਤਾਂ ਲੋਕਾਂ ਨਾਲ, ਗਾਹਕਾਂ ਨਾਲ ਘਪਲਾ ਹੋ ਗਿਆ ਤੇ ਅਜੇ ਅੱਜ ਵੀ ਅਜੇ ਜਾਂਚ ਕਰਵਾਈ ਜਾਂਦੇ ਆ। ਅਜੇ ਲੰਮਾ ਚੱਲਣਾ ਪ੍ਰੋਸੀਜਰ, ਕਈਆਂ ਨੂੰ ਤਾਂ ਅਜੇ ਪਤਾ ਨਹੀਂ ਲੱਗਿਆ, ਕਈ ਜਿਹੜੇ ਅਨਪੜ੍ਹ ਆ ਵਿਚਾਰੇ, ਉਹਨਾਂ ਨੂੰ ਨਹੀਂ ਪਤਾ ਗਾ। ਉਹ ਜੇ ਆ ਕੇ ਆਉਣਗੇ ਇੱਥੇ, ਜਾਂਚ ਕਰਾਉਣਗੇ, ਜਦੋਂ ਉਹਦਾ ਵੇਖਣਗੇ ਵੀ ਅਸੀਂ ਇੰਨਾ ਪੈਸਾ ਜਮ੍ਹਾਂ ਕਰਾਇਆ ਸੀ, ਇੰਨਾ ਅਸੀਂ ਤਾਂ ਕਢਾਇਆ ਨਹੀਂ ਗਾ, ਕਿੱਧਰ ਗਿਆ, ਉਹ ਚੈੱਕ ਹੋਊਗਾ। ਫਿਰ ਉਹਨਾਂ ਦੀਆਂ ਜਿਵੇਂ ਜਿਵੇਂ ਦਰਖਾਸਤਾਂ ਆਉਣਗੀਆਂ ਇਹਨਾਂ ਕੋਲੇ, ਉਵੇਂ ਉਵੇਂ ਉਹਨਾਂ ਦੀ ਜਾਂਚ। ਅਜੇ ਲੰਮਾ ਸਮਾਂ ਇਹ ਕੰਮ ਚੱਲਣਾ ਬਹੁਤ, ਇਹਨਾਂ ਦੇ ਨਾਲ ਹੀ ਗਾਹਕ ਇਹਨਾਂ ਦੇ ਜੁੜੇ ਆ। ਕੋਈ ਇਹ ਨਹੀਂ ਕਿ ਵੀ ਅੱਜ ਦਾ ਬੈਂਕ ਨਹੀਂ ਗਾ, ਬਹੁਤ ਪੁਰਾਣਾ ਬੈਂਕ ਹੈ, ਬਹੁਤ ਵੱਡਾ ਇਹਨਾਂ ਦਾ, ਜਾਣੀ ਪੂਰੇ ਸਾਦਿਕ ਦੇ ਵਿੱਚ ਫੈਲੇ ਆ ਗਾਹਕ ਇਹਨਾਂ ਦੇ।
ਇਹ ਜਿਹੜੇ ਬੈਂਕ ਦੇ ਮੁਲਾਜ਼ਮ ਹੁੰਦਾ ਜੀ, ਇਹਨਾਂ ਦੀ ਛੇ ਸਾਲ ਬਾਅਦ ਇਹਨਾਂ ਦੀ ਇਹਨਾਂ ਦਾ ਤਬਾਦਲਾ ਹੋ ਜਾਂਦਾ, ਤੇ ਇਹ ਤੁਸੀਂ ਕਹਿੰਦੇ ਵੀ ਦਸ ਸਾਲ ਹੋ ਗਏ ਸੀ ਇਹਨੂੰ?
ਦਸ ਤੋਂ ਵੀ ਗਿਆਰਾਂ ਸਾਲ ਹੀ ਹੋ ਗਏ ਜੀ। ਇਹ ਦਸ ਗਿਆਰਾਂ ਸਾਲ ਤੋਂ ਇਉਂ ਕਰ ਗਿਆ ਜੀ। ਪਹਿਲਾਂ ਪੰਜ ਸਾਲ S B I ਉਧਰ ਸੀਗੀ ਮੁਕਤਸਰ ਰੋਡ ਤੇ, ਮੁੜ ਕੇ ਜਦੋਂ ਇਹਦਾ ਰਲੇਵਾਂ ਹੋ ਗਿਆ ਪਟਿਆਲਾ ਬੈਂਕ ਦਾ, ਪੰਜ ਸਾਲ ਆ ਕੇ ਜੀ ਉਹਦੇ 'ਚ ਕਰ ਗਿਆ ਇਹ। ਦਸ ਸਾਲ ਇੱਥੇ ਦੂਜੇ ਅਧਿਕਾਰੀ ਸਾਰੇ ਬਦਲੇ ਜਾਂਦੇ ਸੀਗੇ, ਪਰ ਇਹਦੀ ਬਦਲੀ ਨਹੀਂ ਹੋਈਗੀ। ਇੱਥੋਂ ਸਾਨੂੰ ਸ਼ੱਕ ਜ਼ਾਹਰ ਹੈ ਨਾ ਵੀ ਜਾਂ ਤਾਂ ਕੋਈ ਸਿਆਸੀ ਵੀ ਇਹਨੂੰ ਲੀਡਰਾਂ ਦਾ ਵੀ ਹੱਥ ਹੋਊਗਾ, ਉਤਲੇ ਮੁਲਾਜ਼ਮਾਂ ਦਾ ਵੀ, ਇਹਨਾਂ ਦੇ ਜਿਹੜੇ ਉੱਤੇ ਹੁੰਦੇ ਆ ਉਹਨਾਂ ਦੇ ਵੀ ਇਹਨੂੰ ਜਿਹੜੀ ਸ਼ਹਿ ਹੋਊਗੀ, ਤਾਂ ਹੀ ਜਿਹੜਾ ਇੱਕ ਥਾਂ ਇਹ ਟਿਕਿਆ ਰਿਹਾ ਤੇ ਲੋਕਾਂ ਜਿਹੜਾ ਇਹਨਾਂ ਨੇ ਵਿਸ਼ਵਾਸ ਬਣਾਇਆ, ਫਿਰ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਇਹ ਸਾਰਾ ਉਸੇ ਦਾ ਹੀ ਨਤੀਜਾ ਹੈ।
ਅਸੀਂ ਨੌਜਵਾਨ ਭਾਰਤ ਸਭਾ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਥੇ ਬੈਂਕ ਦੇ ਅੱਗੇ ਕੱਲ੍ਹ ਤੋਂ ਧਰਨਾ ਲਾ ਕੇ ਬੈਠੇ ਆ ਕਿ bank S B I bank ਵਾਲਿਆਂ ਨੇ ਇੱਕ ਲੋਕਾਂ ਦੇ ਨਾਲ ਵੱਡਾ ਜਿਹੜਾ ਫਰਾਡ ਕੀਤਾ। ਕਰੋੜਾਂ ਰੁਪਈਆ ਜਿਹੜਾ ਲੋਕਾਂ ਨੇ ਇਸ ਬੈਂਕ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ ਸੀਗਾ ਤੇ ਬੈਂਕ ਦਾ ਇੱਕ ਅਧਿਕਾਰੀ ਜਿਹੜਾ ਉਹ ਪੈਸੇ ਲੈ ਕੇ ਇੱਥੋਂ ਫਰਾਰ ਹੋ ਗਿਆ। ਕੱਲ੍ਹ ਦਾ ਧਰਨਾ ਲੱਗਾ ਸੀ, ਲੋਕ ਸੰਘਰਸ਼ ਦੇ ਰਸਤੇ ਪਏ ਸੀ ਤੇ ਅੱਜ ਬੈਂਕ ਵਾਲਿਆਂ ਨੇ ਜਿਹੜਾ ਉਹ ਲਿਖਤੀ ਤੌਰ ਤੇ ਸਾਨੂੰ ਦੇਤਾ ਕਿ ਜਿਹੜਾ ਲੋਕਾਂ ਦਾ ਪੈਸਾ ਸੀਗਾ, ਅਸੀਂ ਵਿਆਜ ਸਮੇਤ ਪਾਈ ਪਾਈ ਲੋਕਾਂ ਨੂੰ ਜਿਹੜਾ ਉਹ ਵਾਪਸ ਕਰਾਂਗੇ। ਇਹ ਤਾਂ ਹੀ ਹੋਇਆ ਕਿ ਲੋਕ ਸੰਘਰਸ਼ ਦੇ ਜੇ ਰਸਤੇ ਪਏ ਆ, ਜੇਕਰ ਲੋਕ ਚੁੱਪ ਕਰ ਜਾਂਦੇ ਤੇ ਲੋਕਾਂ ਦਾ ਪੈਸਾ ਜਿਹੜਾ ਉਹ ਵਾਕਿਆ ਹੀ ਡੁੱਬ ਜਾਣਾ ਸੀ। ਵੱਡੀ ਪੱਧਰ ਤੇ ਲੋਕਾਂ ਦੇ ਸੰਘਰਸ਼ ਦੀ ਜਿੱਤ ਹੋਈ ਆ। ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਜਥੇਬੰਦੀਆਂ ਦੇ ਨਾਲ ਜਿਹੜੇ ਅਟੈਚ ਹੋ ਕੇ ਜਥੇਬੰਦਕ ਤਾਣਾ ਬਾਣਾ ਉਸਾਰੋ, ਤਾਂ ਜੋ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜੇ ਇਸ ਤਰ੍ਹਾਂ ਦੀ ਕਿਸੇ ਨਾਲ ਘਟਨਾ ਵਾਪਰਦੀ ਹੈ ਤੇ ਆਪਾਂ ਇਕੱਠੇ ਹੋ ਕੇ ਸੰਘਰਸ਼ ਕਰ ਸਕੀਏ। ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਠੱਗ ਲੋਕ ਨੇ, ਜਿਹੜੇ ਕਰਪਟ ਲੋਕ ਨੇ, ਭ੍ਰਿਸ਼ਟਾਚਾਰ ਕਰਦੇ ਨੇ, ਉਹਨਾਂ ਨੂੰ ਜਿਹੜੀ ਜਲਦ ਤੋਂ ਜਲਦ ਨੱਥ ਪਾਈ ਜਾ ਸਕੇ, ਤਾਂ ਜੋ ਲੋਕਾਂ ਦੇ ਨਾਲ ਇਸ ਤਰ੍ਹਾਂ ਦੀ ਧੋਖਾਧੜੀ ਅੱਗੇ ਤੋਂ ਕਦੇ ਨਾ ਹੋ ਸਕੇ। ਦੇਖੋ ਜੀ, ਹਜੇ ਜਿਵੇਂ ਜਿਵੇਂ ਲੋਕ ਆ ਰਹੇ ਆ, ਲੋਕਾਂ ਦੇ ਖਾਤੇ ਚੈੱਕ ਕੀਤੇ ਜਾ ਰਹੇ ਆ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਰਿਹਾ, ਪਰ ਵੱਡੀ ਪੱਧਰ ਤੇ ਇਹ ਘਪਲਾ ਹੋਇਆ। ਕੱਲ੍ਹ ਜਿਹੜਾ ਜਿੰਨਾ ਕੁ ਹਿਸਾਬ ਕਿਤਾਬ ਲੱਗਾ ਸੀ, ਜਿੰਨੇ ਕੁ ਲੋਕ ਆਏ ਸੀ, ਸੱਤ ਕਰੋੜ ਦੇ ਕਰੀਬ ਜਿਹੜੀ ਉਹ ਗਿਣਤੀ ਪਹੁੰਚੀ ਸੀ, ਪਰ ਦੱਸਣ ਦੇ ਵਿੱਚ ਇਹ ਆ ਰਿਹਾ ਕਿ ਇਹ ਜਿਹੜੀ ਗਿਣਤੀ ਹੈ ਸੌ ਕਰੋੜ ਦੇ ਕਰੀਬ ਜਿਹੜੀ ਜਾਊਗੀ।